ਇੱਕ ਮੰਗਤਾ ਆਟੇ ਦੀ ਮੁੱਠ ਲੈਣ ਵਾਸਤੇ ਆਉਂਦਾ ਆਪਣੇ ਘਰ। ਆਪਾਂ ਕਿੰਨਾ ਉੱਚਾ ਨੀਵਾਂ ਬੋਲਦੇ ਹਾਂ, ਕਰਕੇ ਖਾਇਆ ਕਰ, ਚੰਗਾ ਭਲਾ ਹੈ। ਧੱਕੇ ਵੀ ਮਾਰਦੇ ਨੇ ਕਈ ਵਾਰੀ, ਉਹਨੂੰ ਮਾਰਨ ਕੁੱਟਣ ਵੀ ਕਈ ਲੱਗ ਜਾਂਦੇ ਨੇ। ਜੇ ਨਹੀਂ ਦੇਣਾ ਨਾ ਦੇ, ਪਰ ਮਾੜਾ ਨਾ ਬੋਲ ਉਹਨੂੰ। ਐਵੇਂ ਨਹੀਂ ਆਇਆ ਮੰਗਣ ਤੇਰੇ ਬੂਹੇ ਤੇ। ਮੰਗਣ ਗਿਆ ਸੋ ਮਰ ਗਿਆ, ਮਰ ਕੇ ਮੰਗਣ ਜਾਏ। ਉਦੋਂ ਪਹਿਲਾਂ ਉਹ ਮਰ ਗਿਆ ਜਿਹੜਾ ਹੁੰਦਿਆਂ ਮੁੱਕਰ ਜਾਏ। ਨਹੀਂ ਦੇਣਾ ਨਾ ਦੇ ਕੁਛ, ਪਰ ਮਾੜਾ ਨਾ ਬੋਲ। ਕੀ ਪਤਾ ਕੱਲ੍ਹ ਨੂੰ ਤੇਰੇ ਤੇ ਕਿਹੜਾ ਟਾਈਮ ਆ ਸਕਦਾ। ਅਜੇ ਤਾਂ ਤੇਰੀ ਬੇੜੀ ਦਰਿਆ 'ਚ ਚੱਲ ਰਹੀ ਹੈ, ਸੰਸਾਰ ਰੂਪੀ ਦਰਿਆ 'ਚ। ਕੀ ਪਤਾ ਕੱਲ੍ਹ ਨੂੰ ਕਿਹੜੀ ਘੁੰਮਣ ਘੇਰੀ 'ਚ ਆ ਜਾਏਗੀ। ਇੱਕ ਬਿਮਾਰੀ ਆ ਜਾਵੇ ਕਿਤੇ, ਸਭ ਕੁਝ ਉੱਡ ਜਾਂਦਾ ਖੰਭ ਲਾ ਕੇ। ਹੰਕਾਰ ਨਹੀਂ ਕਰਨਾ ਚਾਹੀਦਾ। ਸੱਚੇ ਪਾਤਸ਼ਾਹ ਕਹਿੰਦੇ ਨੇ ਬਾਣੀ 'ਚ, ਕਿਸੇ ਗਰੀਬ ਨੂੰ ਦੇਖ ਕੇ ਹੱਸਿਆ ਨਾ ਕਰ, ਉਹਦੀ ਤਲੀ ਤੇ ਕੁਝ ਧਰਨਾ ਨਹੀਂ ਨਾ, ਉਹਨੂੰ ਮਖੌਲ ਨਾ ਕਰ, ਮਸਕਰੀ ਨਾ ਕਰ ਗਰੀਬ ਨੂੰ ਕਦੇ ਵੀ। ਕੀ ਪਤਾ ਕੱਲ੍ਹ ਨੂੰ ਤੇਰਾ ਇਦੋਂ ਵੀ ਮਾੜਾ ਹਾਲ ਹੋ ਸਕਦਾ। ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਐ ਕੋਏ। ਅਜੈ ਸੋ ਨਾਉ ਸਮੁੰਦ ਮੈਂ ਕਿਆ ਜਾਣੋ ਕਿਆ ਹੋਏ।